ਕਹਿੰਦੇ ਨੇ ਇੱਕ ਵਾਰੀ ਮਸਜਿਦ ਦੇ ਅੰਦਰ ਇੱਕ ਬੰਦਾ ਰੋਜ਼ਾਨਾ ਰੱਬੀ ਇਬਾਦਤ ਲਈ ਆਉਂਦਾ ਹੈ ਤੇ ਜਦੋਂ ਉਹਨੇ ਜੁੜ ਕੇ ਬੈਠਣਾ ਨਾਮ ਵਿੱਚ, ਖੁਦਾ ਦੀ ਇਬਾਦਤ ਵਿੱਚ, ਭਗਤੀ ਵਿੱਚ ਜੁੜਨਾ ਤੇ ਘੰਟਿਆਂ ਬੱਧੀ ਭਜਨ ਬੰਦਗੀ ਸਿਮਰਨ ਵਿੱਚ ਬੈਠੇ ਰਹਿਣਾ। ਮਸਜਿਦ ਦਾ ਜਿਹੜਾ ਜ਼ਿੰਮੇਵਾਰ ਕਾਜੀ ਸੀ ਨਾ, ਮੁੱਲਾ ਕਾਜੀ ਨੇ ਇੱਕ ਦਿਨ ਵੇਖਿਆ ਵੀ ਇਹ ਰੋਜ਼ਾਨਾ ਆਉਂਦਾ ਹੈ, ਬਾਕੀ ਲੋਕ ਆਉਂਦੇ ਨੇ, ਨਮਾਜ਼ ਅਦਾ ਕਰਦੇ ਨੇ, ਘੜੀ ਦੋ ਘੜੀਆਂ ਬਾਅਦ ਵਾਪਸ ਪਰਤ ਜਾਂਦੇ ਆ, ਪਰ ਇਹ ਤੇ ਸਾਰਾ ਸਾਰਾ ਦਿਨ ਬੈਠਾ ਰਹਿੰਦਾ ਹੈ। ਇੱਕ ਦਿਨ ਕਹਿਣ ਲੱਗੇ, ਉਸ ਕਾਜੀ ਨੇ ਕਿਹਾ ਵੀ ਐ ਭਲੇ ਪੁਰਖ, ਤੂੰ ਰੋਜ਼ਾਨਾ ਮਸਜਿਦ ਵਿੱਚ ਬਹਿਨਾ ਤੇ ਸਾਰਾ ਸਾਰਾ ਦਿਨ ਗੁਜ਼ਾਰਦਾ, ਇੱਕ ਕੰਮ ਕਰ, ਇਹਦੇ ਵਿੱਚੋਂ ਕੋਈ ਮਸਜਿਦ ਦੇ ਅੰਦਰ ਕੋਈ ਝਾੜੂ ਪੋਚਾ, ਕੋਈ ਇਹਦੇ ਵਿੱਚੋਂ ਕੂੜਾ ਕਰਕਟ, ਜੋ ਕੋਈ ਝਾੜੂ ਪੋਚਾ ਕਰਕੇ, ਕੋਈ ਤਿਨਕੇ, ਕੋਈ ਇੱਥੇ ਸੇਵਾ ਵੀ ਕਰਿਆ ਕਰ। ਹੁਣ ਸ਼ਬਦ ਤੇ ਇਹ ਵਰਤਿਆ ਵੀ ਇਹਦੇ ਵਿੱਚੋਂ ਕੋਈ ਥੋੜਾ ਬਾਹਲਾ ਵੀ ਸੰਗਤਾਂ ਦੇ ਪੈਰਾਂ ਦੇ ਨਾਲ ਕੋਈ ਕਿਣਕਾ ਮਾਤਰ ਵੀ ਹੈ ਤੇ ਉਹ ਵੀ ਸੇਵਾ ਦਾ ਰੂਪ। ਭਾਵ ਜੋ ਵੀ ਕੋਈ ਇੱਥੇ ਥੋੜਾ ਬਾਹਲਾ ਵੀ ਮੈਲਾ ਇਕੱਠਾ ਹੁੰਦਾ, ਉਸ ਮੈਲੇ ਨੂੰ ਬਾਹਰ ਕੱਢ ਦਿਆ ਕਰ, ਕੋਈ ਸੇਵਾ ਵੀ ਕਰਿਆ ਕਰ। ਕਹਿੰਦੇ ਇੰਨੀ ਗੱਲ ਕਹੀ ਤੇ ਉਹ ਮਨੁੱਖ ਉੱਠਦਾ ਤੇ ਮੱਥਾ ਟੇਕ ਕੇ ਤੇ ਬਾਹਰ ਚਲਿਆ ਜਾਂਦਾ। ਫਿਰ ਕਦੀ ਉਹ ਮਸਜਿਦ ਨਹੀਂ ਆਇਆ। ਉਹਨੇ ਕਾਜੀ ਦੀ ਸੇਵਾ ਤੇ ਗੱਲ ਤੇ ਕੀ ਮੰਨਣੀ ਸੀ ਕਾਜੀ ਦੀ, ਜੋ ਕਾਜੀ ਨੇ ਕਿਹਾ। ਉਹਨੇ ਮਸਜਿਦ ਵਿੱਚ ਆਉਣਾ ਹੀ ਬੰਦ ਕਰ ਦਿੱਤਾ। ਕਹਿੰਦੇ ਕੁਝ ਸਮਾਂ ਬਤੀਤ ਹੋ ਗਿਆ, ਕੁਝ ਮਹੀਨੇ ਨਿਕਲੇ ਤੇ ਇੱਕ ਦਿਨ ਅਚਨਚੇਤ ਉਹ ਕਾਜੀ ਨੂੰ ਸ਼ਹਿਰ ਬਾਜ਼ਾਰ ਮਿਲ ਗਿਆ ਤੇ ਕਾਜੀ ਨੇ ਉਸ ਭਲੇ ਪੁਰਖ ਨੂੰ ਰੋਕ ਕੇ ਕਿਹਾ, ਉਹ ਭਲਿਆ, ਮੈਂ ਤੇ ਤੈਨੂੰ ਇਹ ਕਿਹਾ ਸੀ ਵੀ ਤੂੰ ਮਸਜਿਦ ਵਿੱਚ ਸਾਰਾ ਦਿਨ ਬਹਿਨਾ ਤੇ ਇਹਦੇ ਵਿੱਚੋਂ ਕਦੀ ਥੋੜਾ ਬਾਹਲਾ ਕੋਈ ਝਾੜੂ ਪੋਚਾ, ਕੋਈ ਸੇਵਾ ਕਰਕੇ ਤੇ ਮੈਲਾ ਬਾਹਰ ਕੱਢ ਦਿਆ ਕਰ, ਕੋਈ ਕਿਣਕਾ ਬਾਹਰ ਕੱਢ ਦਿਆ ਕਰ ਕੋਈ, ਤੇ ਤੂੰ ਉਸ ਤੋਂ ਬਾਅਦ ਮਸਜਿਦ ਵਿੱਚ ਹੀ ਨਹੀਂ ਆਇਆ। ਤੂੰ ਇੰਨਾ ਕੰਮ ਚੋਰ ਹੈ, ਤੂੰ ਥੋੜਾ ਜਿਹਾ ਤੈਨੂੰ ਕੰਮ ਕਿਹਾ ਤੇ ਕਰਨ ਨੂੰ ਤੇਰਾ ਮਨ ਨਹੀਂ ਬਣਿਆ। ਕਹਿੰਦੇ ਉਸ ਬੰਦਗੀ ਵਾਲੇ ਪੁਰਖ ਨੇ ਬੜਾ ਕਮਾਲ ਦਾ ਜਵਾਬ ਦਿੱਤਾ। ਉਹਨੇ ਕਿਹਾ, ਕਾਜੀ ਸਾਹਿਬ, ਮੈਨੂੰ ਇੰਜ ਪ੍ਰਤੀਤ ਹੋਇਆ ਵੀ ਮੇਰੇ ਨਾਲੋਂ ਮੈਲਾ, ਮੇਰੇ ਨਾਲੋਂ ਬੁਰਾ ਇੱਥੇ ਹੋਰ ਕੁਝ ਵੀ ਨਹੀਂ, ਤਾਂ ਕਰਕੇ ਮੈਂ ਮਸਜਿਦ ਵਿੱਚੋਂ ਆਪਣੇ ਆਪ ਨੂੰ ਬਾਹਰ ਕਰ ਲਿਆ। ਮੈਨੂੰ ਇੰਜ ਪ੍ਰਤੀਤ ਹੋਇਆ ਕਿ ਜਿੰਨੀਆਂ ਬੁਰਿਆਈਆਂ ਤੇ ਜਿੰਨਾ ਮੈਲਾ ਮੈਂ ਆ, ਇਹਨਾਂ ਦੂਜਾ ਇੱਥੇ ਕੋਈ ਨਹੀਂ, ਤੇ ਮੈਂ ਤਾਂ ਕਰਕੇ ਮਸਜਿਦ ਵਿੱਚੋਂ ਬਾਹਰ ਹੋ ਗਿਆ। ਖੁਦਾ ਦਾ ਘਰ ਪਵਿੱਤਰ ਹੈ, ਮੈਂ ਅੰਤਰ ਆਤਮੇ ਤੋਂ ਮੈਲਾ ਤੇ ਮੈਂ ਤਾਂ ਕਰਕੇ ਬਾਹਰ ਹੋ ਗਿਆ। ਮੈਂ ਇਹ ਬੇਨਤੀ ਕਿਉਂ ਕਹਿ ਰਿਹਾ? ਗੁਰਬਾਣੀ ਨੇ ਵੀ ਸਾਨੂੰ ਇਹ ਗੱਲ ਕਹੀ, ਅਸੀਂ ਜੇ ਧਿਆਨ ਨਾਲ ਪੜ੍ਹੀਏ ਨਾ ਤੇ ਗੁਰੂ ਸਾਹਿਬ ਕਹਿੰਦੇ ਤੇਰੀ ਇਹ ਬਿਰਤੀ ਚਾਹੀਦੀ ਹੈ, ਤੇਰੇ ਵਿੱਚ ਇੰਨੀ ਨਿਮਰਤਾ, ਇੰਨੀ ਲਿਆਕਤ ਚਾਹੀਦੀ ਹੈ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਤੇਰੇ ਅੰਤਰ ਆਤਮੇ ਇਹ ਖਿਆਲ ਚਾਹੀਦਾ ਕਿ ਐ ਪ੍ਰਮਾਤਮਾ, ਸਭ ਤੋਂ ਮੈਂ ਬੁਰਾ, ਮੇਰੇ ਨਾਲੋਂ ਸਭ ਚੰਗੇ ਨੇ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਇਹ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਨਿਮਰਤਾ ਵਿੱਚ ਕਹਿਣਗੇ, ਸ਼ਬਦ ਵਰਤਣਗੇ, ਮਹਾਰਾਜ ਕਹਿਣਗੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਏ। ਇਹ ਨਿਮਰਤਾ ਦਾ ਪ੍ਰਤੀਕ ਹੈ। ਜਿਸ ਦਿਨ ਮਨੁੱਖ ਨੂੰ ਆਪਣੇ ਅੰਦਰ ਦੀ ਬੁਰਿਆਈ, ਆਪਣੇ ਅੰਦਰ ਦੇ ਔਗਣ ਦਿਸਣ ਲੱਗ ਪੈਣ ਤੇ ਗੁਰੂ ਚਰਨਾਂ ਵਿੱਚ ਆ ਕੇ ਇਹ ਅਰਦਾਸ ਬੇਨਤੀ ਕਰਨ ਲੱਗ ਪਏ, ਮਹਾਰਾਜ ਮੇਰਾ ਤੇ ਹਾਲਾਤ ਇਹ ਹੈ ਵੀ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਉਸ ਦਿਨ ਜੀਵ ਦਾ ਭਲਾ ਹੋਣਾ ਸ਼ੁਰੂ ਹੋ ਜਾਂਦਾ ਜਿਸ ਦਿਨ ਇਹ ਇਸ ਢੰਗ ਨਾਲ ਗੁਰੂ ਘਰ ਆਉਂਦਾ। ਹੁਣ ਕਈ ਵਾਰੀ ਹੁੰਦਾ ਹੈ ਕਿ ਬੰਦਾ ਗੁਰੂ ਘਰ ਆਉਂਦਾ ਹੈ, ਗੁਰਦੁਆਰੇ ਆਉਂਦਾ ਹੈ, ਪਰ ਇਹਦਾ ਆਉਣ ਦਾ ਢੰਗ ਨਿਰਮਾਣਤਾ ਦਾ ਨਹੀਂ, ਨਿਮਰਤਾ ਦਾ ਨਹੀਂ।